ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਅਸੀਂ ਵੀ ਆਖਿਆ ਵੀ ਹੁਣ ਵਲੌਗ ਜਿਹੜੇ ਆ ਬਣਾਉਣੇ ਚਾਲੂ ਕਰ ਦਈਏ ਤੇ ਵਲੌਗ ਪਾਇਆ ਕਰਾਂਗੇ ਤੇ ਨਵੀਆਂ ਨਵੀਆਂ ਜਿਹੜੀਆਂ ਵਾ ਅਗਾੜੀ ਵੀਡੀਓ ਚਾਲੂ ਕਰਾਂਗੇ, ਵੀਡੀਓ ਬਣਾਵਾਂਗੇ। ਤੇ ਕੁਛ ਕੁ ਤੁਹਾਨੂੰ ਪਤਾ ਇਦਾਂ ਹੀ ਪ੍ਰੋਬਲਮ ਆ ਗਈ ਸੀ ਤੇ ਉਹਦੇ ਕਰਕੇ ਫਿਰ ਅਸੀਂ ਜਿਹੜੀਆਂ ਬਬਲੂ ਹੁਣਾਂ ਨਾਲ ਵੀਡੀਓ ਬਣਾਉਣ ਡੇ ਸੀ, ਉਹ ਅਜੇ ਬੰਦ ਕੀਤੀਆਂ, ਕਿਉਂਕਿ ਸਭ ਤੋਂ ਪਹਿਲਾਂ ਹੁੰਦੀ ਆ ਸਿਹਤ ਜ਼ਰੂਰੀ। ਤੇ ਸਿਹਤ ਥੋੜ੍ਹੀ ਜਿਹੀ ਸਰਬ ਦੀ ਵਿਗੜ ਗਈ ਸੀ ਤੇ ਹੁਣ ਪੰਦਰਾਂ ਕੁ ਦਿਨ ਹੋ ਗਏ ਸਾਨੂੰ ਮੈਡੀਸਿਨ ਲੈਂਦਿਆਂ ਨੂੰ ਤੇ ਹੁਣ ਥੋੜ੍ਹਾ ਠੀਕ ਆ। ਤੇ ਬਾਕੀ ਇਹ ਆ ਕਿ ਜੋ ਵੀ ਕਰਨਾ ਉਹ ਤੇ ਵਾਹਿਗੁਰੂ ਨੇ ਕਰਨਾ, ਵਾਹਿਗੁਰੂ ਦੇ ਹੱਥ ਹੁੰਦਾ ਸਭ ਕੁਛ। ਅਸੀਂ ਤੇ ਆਖਾਂਗੇ ਵੀ ਅਸੀਂ ਸਵੇਰੇ ਆਹ ਵੀਡੀਓ ਬਣਾ ਲਈਏ, ਅਗਲੇ ਦਿਨ ਆਹ ਬਣਾ ਲਈਏ, ਤੇ ਜੋ ਵਾਹਿਗੁਰੂ ਨੇ ਕਰਨਾ ਮਨਜ਼ੂਰ ਉਹੀ ਹੋਣਾ ਵਾ। ਤੇ ਇਹ ਆ ਵੀ ਸਿਹਤ ਬੰਦੇ ਦੀ ਸਹੀ ਹੋਵੇ ਤੇ ਫੇਰ ਕੋਈ ਕੰਮ ਹੁੰਦਾ, ਭਾਵੇਂ ਅਸੀਂ ਵੀਡੀਓ ਦੇ ਲੈ ਲਓ, ਚਾਹੇ ਉੱਦਾਂ ਕੋਈ ਘਰ ਦਾ ਕੰਮ ਵੀ ਕਰਨਾ ਵਾ, ਤੇ ਸਿਹਤ ਠੀਕ ਹੋਊਗੀ ਤੇ ਫੇਰ ਹੀ ਆ। ਤੇ ਅਸੀਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਨ ਡੇ ਕਿ ਜਲਦੀ ਤੋਂ ਜਲਦੀ ਸਰਬ ਠੀਕ ਹੋਵੇ ਤੇ ਅਸੀਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਉਹ ਵਿਖਾਈਏ। ਤੇ ਨਾਲੇ ਕਮੇਡੀ ਵੀਡੀਓ ਵੀ ਅਸੀਂ ਬਣਾਉਂਦੇ, ਤੁਹਾਨੂੰ ਪਤਾ, ਤੇ ਕਮੇਡੀ ਵੀ ਬਣਾਈਏ ਜਿਨ੍ਹਾਂ ਤੋਂ ਤੁਸੀਂ ਹੱਸਦੇ ਜੇ। ਤੇ ਮੈਂ ਤੇ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਤੁਸੀਂ ਹਮੇਸ਼ਾ ਹੱਸਦੇ ਰਹੋ ਤੇ ਵਧੀਆ ਵਧੀਆ ਜ਼ਿੰਦਗੀ ਜੀਓ। ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਸੇ ਵੇਲੇ ਪ੍ਰੋਬਲਮ ਹੀ ਸਾਨੂੰ ਇਹੋ ਜਿਹੀ ਆ ਜਾਂਦੀ ਆ ਕਿ ਜਿਹੜਾ ਅਸੀਂ ਸੋਚਿਆ ਵੀ ਨਹੀਂ ਹੁੰਦਾ। ਤੇ ਅਸੀਂ ਇਹ ਸੋਚਿਆ ਸੀ ਕਿ ਹੁਣ ਸਾਨੂੰ ਵੀ ਮੈਂ ਜੂਨ ਦੀਆਂ ਛੁੱਟੀਆਂ ਪੈਣੀਆਂ ਸਕੂਲਾਂ 'ਚ, ਤੇ ਜੂਨ ਦੀਆਂ ਛੁੱਟੀਆਂ 'ਚ ਬੱਚੇ ਵੀ ਘਰ ਰਹਿਣੇ ਸੀ, ਤੇ ਅਸੀਂ ਸੋਚਿਆ ਸੀ ਕਿ ਵਧੀਆ ਵਧੀਆ ਜਿਹੜੀਆਂ ਵਾ ਵੀਡੀਓ ਬਣਾਵਾਂਗੇ ਤੇ ਨਾਲੇ ਇੱਕ ਚੈਨਲ ਵੀਡੀਓ ਵਾਲਾ ਵੀ ਬਣਾਵਾਂਗੇ, ਕਿਉਂਕਿ ਉਹ ਬਬਲੂ ਕਹਿੰਦਾ ਸੀ ਕਿ ਇੱਕ ਚੈਨਲ ਹੁਣ ਮੈਂ ਬਣਾ ਕੇ ਦਊਂਗਾ ਤੁਹਾਨੂੰ, ਜਿਹਦੇ ਤੇ ਵੀਡੀਓ ਬਣਾਇਆ ਕਰਿਓਗੇ। ਤੇ ਉਹ ਸੋਚਿਆ ਕੁਛ ਹੋਰ ਹੁੰਦਾ ਵਾ ਤੇ ਹੋ ਕੁਛ ਹੋਰ ਜਾਂਦਾ ਵਾ। ਜੂਨ ਦਾ ਮਹੀਨਾ ਤੇ ਲਗਭਗ ਹੁਣ ਲੰਘ ਹੀ ਗਿਆ ਤੇ ਸਾਰਾ ਖਰਾਬ ਹੀ ਲੰਘਿਆ, ਕਿਉਂਕਿ ਅਸੀਂ ਸੋਚਿਆ ਸੀ ਕਿ ਜੂਨ ਦੇ ਮਹੀਨੇ 'ਚ ਨਾ ਵੱਧ ਤੋਂ ਵੱਧ ਵੀਡੀਓ ਬਣਾਵਾਂਗੇ, ਵੱਧ ਤੋਂ ਵੱਧ ਸ਼ਾਰਟਸ ਬਣਾਵਾਂਗੇ, ਤੇ ਉਹ ਨਹੀਂ ਬਣਾ ਸਕੇ। ਤੇ ਫੇਰ ਵੀ ਅਸੀਂ ਵਿੱਚ ਵਾਰ ਮੈਂ ਜਿੱਦਾਂ ਬਾਬੇ ਦੀ ਵੀਡੀਓ ਪਾ ਦਿੰਦਾ ਰਿਹਾ ਵਾਂ ਤੇ ਹੋਰ ਕੋਈ ਵੀ ਇੱਦਾਂ ਗੀਤ ਗੂਤ 'ਤੇ ਵੀਡੀਓ ਬਣਾ ਕੇ ਪਾਉਂਦਾ ਰਿਹਾ ਕਿ ਚਲੋ ਮਾੜਾ ਮੋਟਾ ਚੱਲਦਾ ਰਹੇ ਸਰਕਲ, ਆਪਣੀ ਵੀਡੀਓ ਜਿਹੜੀ ਯੂਟਿਊਬ 'ਤੇ ਪੈਂਦੀ ਰਹੇ। ਤੇ ਹੋਣਾ ਉਹੀ ਹੈ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਜੋ ਮਹਾਰਾਜ ਨੂੰ ਮਨਜ਼ੂਰ ਆ, ਵਾਹਿਗੁਰੂ ਨੂੰ, ਉਹੀ ਹੋਣਾ ਵਾ। ਤੇ ਬੰਦਾ ਤੇ ਕੁਛ ਨਹੀਂ ਕਰ ਸਕਦਾ। ਬੰਦਾ ਤੇ ਜੇ ਚਾਹਵੇ ਤੇ ਫਿਰ ਕਵੇ ਮੈਂ ਰਾਤੋਂ ਰਾਤ ਸਟਾਰ ਬਣ ਜਾ, ਪਰ ਉਹ ਨਹੀਂ ਗੱਲ। ਨਾਲੇ ਇੱਕ ਗੱਲ, ਜਿਹੜੀ ਅਸੀਂ ਸ਼ਾਰਟਸ ਵੀਡੀਓ ਬਣਾਉਂਦੇ ਆ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਜਿੰਨਾ ਕੁ ਅਸੀਂ ਸੋਚਿਆ ਉਹ ਤੋਂ ਵੱਧ ਪਿਆਰ ਦਿੱਤਾ ਤੁਸੀਂ, ਤੇ ਇਸੇ ਕਰਕੇ ਅਸੀਂ ਜਿਹੜੀਆਂ ਵੀਡੀਓ ਸ਼ਾਰਟਸ ਵੱਧ ਤੋਂ ਵੱਧ ਬਣਾਉਂਦੇ। ਤੁਹਾਨੂੰ ਪਤਾ ਇੱਕ ਦਿਨ 'ਚ ਅਸੀਂ ਚਾਰ ਚਾਰ ਪੰਜ ਪੰਜ ਵੀਡੀਓ ਵੀ ਬਣਾ ਕੇ ਪਾ ਦਿੰਦੇ ਰਹੇ ਹਾਂ। ਤੇ ਹੁਣ ਮੈਂ ਲੌਂਗ ਵੀਡੀਓ ਜਿੱਦਾਂ ਵਲੋਗ ਪਾਉਣੇ ਆ, ਉਹ ਵੀ ਬੰਦ ਕੀਤੇ ਸੀ, ਤੇ ਸ਼ਾਰਟਸ ਵੀ ਥੋੜ੍ਹੇ ਬੰਦ ਕੀਤੇ, ਕਮੇਡੀ ਜਿਹੜੇ ਫਨੀ ਬਣਾਉਂਦੇ ਸੀ ਵੀਡੀਓ, ਉਹ ਵੀ ਬੰਦ ਕੀਤੇ। ਤੇ ਹੁਣ ਇਹ ਆ ਵੀ ਥੋੜ੍ਹਾ ਸਿਹਤ ਦੇ ਵਿੱਚ ਸਰਬ ਦੇ ਸੁਧਾਰ ਆਇਆ ਵਾ, ਤੇ ਵੇਖੋ ਗਾੜੀ ਕੀ ਹੁੰਦਾ। ਤੇ ਡਾਕਟਰ ਤੇ ਕਹਿੰਦੇ ਆ ਵੀ ਮੈਡੀਸਿਨ ਨਾਲ ਠੀਕ ਹੋ ਜਾਣਗੇ, ਤੇ ਮੈਂ ਵੀ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਨਾ ਵੀ ਚਲੋ ਮੈਡੀਸਿਨ ਨਾਲ ਠੀਕ ਹੋ ਜਾਣ, ਤੇ ਜੇ ਨਾ ਮੈਡੀਸਿਨ ਨਾਲ ਠੀਕ ਹੋਏ ਫਿਰ ਸਾਨੂੰ ਆਪਰੇਟ ਕਰਾਉਣਾ ਪੈਣਾ, ਤੇ ਫਿਰ ਵੀਡੀਓ ਜਿਹੜੀਆਂ ਥੋੜ੍ਹੀਆਂ ਲੇਟ ਪਾਵਾਂਗੇ। ਤੇ ਤੁਸੀਂ ਵੀ ਅਰਦਾਸ ਕਰਿਓ ਵਾਹਿਗੁਰੂ ਅੱਗੇ ਕਿ ਚਲੋ ਮੈਡੀਸਿਨ ਨਾਲ ਹੀ ਫਰਕ ਪੈ ਜੇ ਤੇ ਸਾਨੂੰ ਆਪਰੇਟ ਨਾ ਹੀ ਕਰਾਉਣਾ ਪਵੇ, ਤੇ ਅਸੀਂ ਆਪਣੀਆਂ ਜਿਹੜੀਆਂ ਵੀਡੀਓ ਵਾ ਉਹ ਤੁਹਾਨੂੰ ਵਿਖਾ ਸਕੀਏ, ਫਨੀ ਤੁਹਾਨੂੰ ਹਸਾ ਸਕੀਏ। ਮੈਂ ਕਿੰਨੇ ਦਿਨਾਂ ਤੋਂ ਕਹਿਣ ਡਿਆ ਸੀ ਕਿ ਛੋਟਾ ਜਿਹਾ ਵਲੋਗ ਬਣਾ ਕੇ ਤੇ ਚਲੋ ਆਪਣੇ ਜਿਹੜੇ ਸਾਨੂੰ ਪਸੰਦ ਕਰਦੇ, ਸਾਡੀਆਂ ਵੀਡੀਓ ਵੇਖਦੇ ਆ, ਉਹਨਾਂ ਨੂੰ ਥੋੜ੍ਹਾ ਦੱਸ ਦਈਏ ਕਿ ਅਸੀਂ ਵੀਡੀਓ ਤਾਂ ਨਹੀਂ ਬਣਾਉਣ ਡੇ ਕਿ ਥੋੜ੍ਹਾ ਸਰਬ ਠੀਕ ਨਹੀਂ ਆ। ਤੇ ਬਾਕੀ ਇਹ ਆ, ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਤੇ ਹੋਰ ਸੁਣਾਓ, ਤੁਸੀਂ ਕਮੈਂਟਾਂ ਵਿੱਚ ਦੱਸਿਆ ਕਰੋ ਕਿ ਠੀਕ ਠਾਕ ਜੇ ਸਾਰੇ। ਤੇ ਇੰਨਾ ਕਿ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਅਤੇ ਇੱਦਾਂ ਹੀ ਦਿੰਦੇ ਰਹੋ ਅਤੇ ਅਸੀਂ ਵੱਧ ਤੋਂ ਵੱਧ ਜਿਹੜੀ ਇਹ ਵਲੋਗ ਬਣਾਈਏ, ਵੱਧ ਤੋਂ ਵੱਧ ਫਨੀ ਵੀਡੀਓ ਬਣਾਈਏ ਅਤੇ ਤੁਹਾਨੂੰ ਪਸੰਦ ਆਉਂਦੀਆਂ ਰਹਿਣ ਅਤੇ ਅਸੀਂ ਬਣਾਉਂਦੇ ਰਹੀਏ। ਅਤੇ ਵੱਧ ਤੋਂ ਵੱਧ ਜਿਹੜੇ ਆ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਸਾਨੂੰ ਜਦੋਂ ਕਮੈਂਟ ਕਰਦੇ ਤੁਸੀਂ ਉਦੋਂ ਵਧੀਆ ਲੱਗਦਾ ਵੀ ਚਲੋ ਕਮੈਂਟ ਆਏ ਆ। ਅਤੇ ਇੰਨੇ ਨਾਲ ਹੀ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।